ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਪਿਆਰੇ ਪਿਆਰੇ ਜਿਹੇ ਫਿਰ ਤੋਂ ਸੂਟ ਲੈ ਕੇ ਆਈ ਹਾਂ ਪਸ਼ਮੀਨਾ ਦੇ। ਲਾਸਟ ਸੇਲ ਹੈ ਜੀ, ਸਿਰਫ ਮੇਰੇ ਕੋਲ 10 ਤੇ 15 ਪੀਸ ਆ ਹੁਣ ਲਾਸਟ ਵਾਲੇ, ਠੀਕ ਹੈ। 2350 ਰੁਪਏ ਫਲੈਟ ਰੇਟ ਰਹੇਗਾ ਜੀ ਸਾਰਿਆਂ ਦਾ। ਇੱਕੇ ਰੇਟ 'ਚ ਸੂਟ ਨਿਕਲੇ ਆ, ਇਸੇ ਡਿਜ਼ਾਈਨ ਦੇ ਕਈ ਸੂਟ ਦਿਖਾਉਂਗੀ ਤੁਹਾਨੂੰ, ਠੀਕ ਆ। 2350 ਰੁਪਏ ਸੂਟ ਦਾ ਰੇਟ ਰਹੇਗਾ ਜੀ, ਫਲੈਟ ਰੇਟ ਅੱਜ, ਕਿਉਂਕਿ ਬਸ ਲਾਸਟ ਹੈਗਾ ਜੀ। ਪਸ਼ਮੀਨਾ ਸਾਰਾ ਕੱਢ ਲਿਆ ਜੀ ਅਸੀਂ ਜਿੰਨਾ ਵੀ ਆਪਣੇ ਕੋਲ ਹੈਗਾ ਸੀ। ਆਹ ਦੇਖੋ ਜੀ, ਇਹ ਤੁਹਾਨੂੰ ਮਿਲੂਗੀ ਸ਼ਰਟ ਨੰਬਰ
ਨੰਬਰ ਕਿਵੇਂ ਉਰੇ ਨਾ ਉਹ ਲਾਇਆ?
ਆਹ ਸੂਟ ਹੈ ਜੀ, ਠੀਕ ਹੈ ਜੀ, ਬਹੁਤ ਸੋਹਣਾ ਫਿਰੋਜ਼ੀ ਕਲਰ ਦਾ। ਇਹ ਤੁਹਾਨੂੰ ਸਲਵਾਰ ਤੇ ਕੰਮ ਮਿਲ ਰਿਹਾ, ਬਹੁਤ ਜ਼ਿਆਦਾ ਫਿਨਿਸ਼ਿੰਗ ਦਾ ਕੰਮ ਆ। 28 28, 29 2900 ਵਾਲੇ ਸੂਟ ਆ ਜੀ, ਜਿਹੜਾ ਤੁਹਾਨੂੰ ਅੱਜ ਮਿਲ ਰਿਹਾ ਸਿਰਫ ਔਰ ਸਿਰਫ 2350 ਰੁਪਏ। ਬਸ ਅੱਜ ਤਾਂ ਲੁੱਟ ਲਓ ਜੀ ਮੇਲਾ ਫਟਾਫਟ। ਇਹ ਦੇਖੋ, ਚਾਰੋਂ ਕੋਣੇ ਤੇ ਤੁਹਾਨੂੰ ਫਲਾਵਰ। ਆ ਲਓ ਜੀ, ਪਿਓਰ ਚਨੌਨ ਦਾ ਦੁਪੱਟਾ, ਚਾਰੋਂ ਫਲਾਵਰ ਤੇ ਫੋਨ, ਚਾਰੋਂ ਕੋਣੇ ਤੇ ਫਲਾਵਰ, ਇਦਾਂ ਦਾ ਸੂਟ ਬਣੇਗਾ ਫਿਰੋਜ਼ੀ ਕਲਰ ਦਾ, ਚਨੌਨ ਦੇ ਦੁਪੱਟੇ ਦੇ ਨਾਲ, ਪਿਓਰ ਪਸ਼ਮੀਨਾ ਦਾ, ਰਾਮਟੈਕਸ ਦਾ, ਠੀਕ ਹੈ ਜੀ। ਛੋਟੀ ਜਿਹੀ ਵੀਡੀਓ ਬਣਾਉਂਗੇ, ਥੋੜੇ ਜਿਹੇ ਸੂਟ ਹੈ, ਬਸ ਫਟਾਫਟ ਬੁੱਕ ਕਰਾ ਲੈਣਾ ਜਿਹਨੂੰ ਪਸੰਦ ਆਂਦਾ ਆ। ਨੰਬਰ 2, ਆ ਦੇਖੋ ਜੀ, ਗ੍ਰੀਨ ਕਲਰ ਦਾ ਸੂਟ ਆ। ਇਹ ਹੈਗਾ ਜੀ ਆਪਣਾ ਘੇਰਾ, ਇਹ ਹੈ ਜੀ ਆਪਣੀ ਸਲਵਾਰ। ਸਲਵਾਰ ਦੇ ਪੌਂਚੇ ਤੇ ਬਹੁਤ ਜ਼ਬਰਦਸਤ ਜਿਹਾ ਕੰਮ ਹੈ। ਆਪਣੇ ਕਿਸੇ ਖਾਸ ਨੂੰ ਗਿਫਟ ਕਰਨਾ ਆ ਜਾਂ ਤੁਸੀਂ ਖੁਦ ਸਟਿਚ ਕਰਾਉਣਾ ਆ, ਇੱਕ ਨੰਬਰ ਪੀਸ ਰਹੇਗਾ। ਲੋ ਜੀ, ਨੰਬਰ 2, ਠੀਕ ਹੈ, ਬਹੁਤ ਸੋਹਣਾ ਨੰਬਰ 2। ਨੈਕਸਟ ਪੀਸ, ਸਕਰੀਨਸ਼ਾਟ ਭੇਜਣਾ ਹੈ ਜੀ, ਅੱਜ ਨੰਬਰ ਨਹੀਂ ਮੈਂ ਲਗਾ ਰਹੀ, ਨਾਲ ਨਾਲ ਸਕਰੀਨਸ਼ਾਟ ਭੇਜਣਾ, ਕਿਉਂਕਿ ਮੈਂ ਕਿਹਾ ਥੋੜੇ ਜਿਹੇ ਸੂਟ ਆ, ਜ਼ਿਆਦਾ ਨਹੀਂ ਹੈਗੇ ਅੱਜ। ਆ ਦੇਖੋ ਨੰਬਰ 3, ਇਹ ਵਾਲਾ ਰਿਹਾ, ਦੇਖੋ, ਆ ਲਓ ਜੀ, ਦੇਖੋ ਮਹਿਰੂਨ ਕਲਰ ਹੈ, ਬਹੁਤ ਸੋਹਣਾ। ਚਾਰੋਂ ਪਾਸੇ ਜਿਹੜਾ ਇਹ ਕੰਮ ਹੈ ਨਾ, ਨੇੜੇ ਤੋਂ ਦਿਖਾ ਦਿਓ ਜੀ। ਜੋ ਆਪਣੇ ਪੁਰਾਣੇ ਆਪਣੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਪਤਾ ਹੈ ਕਿਆ ਚੀਜ਼ ਹੈ, ਤੇ ਜਿਹੜੇ ਨਵੇਂ ਹੈ ਜੀ ਉਹ ਦੇਖ ਲੈਣਾ। ਇਦਾਂ ਸਲਵਾਰ ਦੇ ਪੌਂਚੇ ਤੇ ਕੰਮ ਹੈ, ਠੀਕ ਹੈ। 2350 ਰੁਪਏ ਇਸ ਪੀਸ ਦਾ ਰੇਟ ਰਹੇਗਾ ਜੀ। ਨੈਕਸਟ ਪੀਸ ਆ ਲਓ ਜੀ, ਬਹੁਤ ਸੋਹਣਾ ਮਸਟਰਡ ਯੈਲੋ ਜਿਹਾ, ਮਤਲਬ ਛੋਟੇ ਮੋਟੇ ਫੰਕਸ਼ਨ ਵੀ ਹੁੰਦੇ ਆ ਨਾ ਸਰਦੀ 'ਚ, ਉਹਨਾਂ 'ਚ ਵੀ ਇਹ ਵੇਅਰ ਹੋ ਜਾਂਦੇ, ਕਿਉਂਕਿ ਸਲਵਾਰ ਦੇ ਪੌਂਚੇ ਤੇ ਕੰਮ ਹੈ, ਕੱਪੜਾ ਬਹੁਤ ਸੋਹਣਾ ਆ, ਕੋਈ ਲਾਈਨਿੰਗ ਨਹੀਂ ਲੱਗਦੀ ਇਹਨਾਂ ਨੂੰ, ਕੋਈ ਕੁਛ ਨਹੀਂ, ਈਜ਼ੀ ਵਾਸ਼ੇਬਲ ਆ, ਮਤਲਬ ਬਹੁਤ ਸੋਹਣੀ ਇਹਨਾਂ ਦਾ ਫਿਟਿੰਗ ਵਗੈਰਾ ਰਹਿੰਦੀ ਹੈ ਸਾਰਾ ਕੁਝ। 2350 ਰੁਪਏ। ਨੈਕਸਟ ਪੀਸ ਹੈ ਜੀ ਆਪਣਾ ਗਾਜਰੀ ਜਿਹੀ ਟੋਨ ਆ ਲਓ, ਠੀਕ ਹੈ ਜੀ, ਗਾਜਰੀ ਜਿਹੀ ਟੋਨ ਹੈ, ਇਹ ਘੇਰਾ ਆ, ਇਹ ਤੁਹਾਨੂੰ ਮਿਲ ਰਹੀ ਹੈ ਸਲਵਾਰ, ਠੀਕ ਹੈ ਜੀ। ਹੁਣ ਦਿਖਾਉਂਗੇ ਤੁਹਾਨੂੰ ਇਹਦਾ ਦੁਪੱਟਾ।
ਲਓ ਜੀ, ਇਹ ਵਾਲਾ ਦੇਖੋ ਦੁਪੱਟਾ ਹੈ, ਠੀਕ ਹੈ, 2350 ਰੁਪਏ। ਲਓ ਜੀ, ਇੱਕ ਸੈੱਟ ਇਹ ਵੀ ਬਹੁਤ ਸੋਹਣਾ ਆਇਆ ਆ। ਇਹ ਮੇਰੇ ਕੋਲ 2-4 ਸੈੱਟ ਨਾ ਸਾਈਡ ਤੇ ਰਹਿ ਗਏ ਸੀ ਜੀ, ਇਹ ਪਏ ਨਹੀਂ। ਤੇ 2-4 ਸੂਟ ਸੀ, 2-4 ਇਹ ਸੈੱਟ ਸੀ। ਮੈਂ ਕਿਹਾ ਛੋਟੀ ਜਿਹੀ ਵੀਡੀਓ ਪਾ ਦਿੰਦੇ ਆ ਤੁਹਾਡੇ ਵਾਸਤੇ। ਆ ਦੇਖੋ ਇਹ ਘੇਰਾ, ਜਿਨ੍ਹਾਂ ਨੂੰ ਨਹੀਂ ਮਿਲਿਆ ਕੱਲ ਵਾਲੀ ਵੀਡੀਓ ਦਾ ਉਹ ਦੇਖ ਲੈਣਾ ਜੀ, ਹੁਣ ਮੌਕਾ ਨਹੀਂ ਛੱਡਣਾ। ਸਿਰਫ 2350 ਰੁਪਏ 'ਚ ਬਹੁਤ ਗਜਬ ਜੀ ਚੀਜ਼ ਮਿਲ ਰਹੀ ਹੈ, ਪਾਰਟੀ ਵੇਅਰ। ਇਸ ਰੇਂਜ 'ਚ ਕਿਤੇ ਨਹੀਂ ਸੂਟ ਮਿਲਣਾ। ਆ ਦੇਖੋ ਚਾਰੋਂ ਪਾਸੇ ਕੱਟ ਵਰਕ ਵਿੱਚ ਵਰਕ ਆ ਥੋੜਾ ਜਿਹਾ, ਬਹੁਤ ਸੋਹਣਾ ਸ਼ਾਹੀ ਜਿਹਾ ਸੂਟ ਆ, 2350 ਰੁਪਏ। ਨੈਕਸਟ ਪੀਸ ਆ ਦੇਖੋ ਜੀ, ਠੀਕ ਆ, ਇਹ ਵਾਲਾ ਕਲਰ ਧਾਨੀ ਜਿਹਾ ਰੰਗ ਹੈ, ਇਹ ਸਲਵਾਰ ਦਾ ਕੰਮ ਹੈ ਜੀ, ਦੇਖੋ ਬਹੁਤ ਸੋਹਣਾ ਗੁੰਦਵਾ ਜਿਹਾ। ਇਹ ਤੁਹਾਨੂੰ ਚਾਰੋਂ ਪਾਸੇ ਸਕੈਲਪਿੰਗ, ਦੋ ਪਾਸੇ ਤੇ ਦੋ ਪਾਸੇ ਤੁਹਾਨੂੰ ਕੱਟ ਵਰਕ, ਬਹੁਤ ਪਿਆਰਾ ਜਿਹਾ ਪੀਸ ਦੇ ਰਹੇ ਹਾਂ। ਮਿੱਠਾ ਮਿੱਠਾ ਯੈਲੋ ਜਿਹਾ ਰੰਗ, ਬਹੁਤ ਸੋਹਣਾ ਸੂਟ, 2350 ਰੁਪਏ। ਅੱਛੀ ਜਗ੍ਹਾ ਤੇ ਸੂਟ ਵੇਅਰ ਕਰਕੇ ਜਾਓ, ਜ਼ਬਰਦਸਤ ਚੀਜ਼। ਇੱਕ ਨੈਕਸਟ ਪੀਸ ਰਹੇਗਾ ਜੀ ਆਪਣਾ ਇਹ ਵਾਲਾ। ਤੁਹਾਨੂੰ ਚੁੰਨੀ ਦੇ ਇਹਦੇ ਵਿੱਚ ਦੋ ਪਾਸੇ ਇਨਸਰਟ ਮਿਲਦੀ ਹੈ, ਫੈਬਰਿਕ ਬਹੁਤ ਸੁਪੀਰੀਅਰ ਮਿਲਦਾ ਆ। ਇੱਥੇ ਤੁਹਾਨੂੰ ਪੂਰੀ ਕੰਨੀ ਤੇ ਮੋਹਰ ਮਿਲਦੀ ਹੈ। ਕਲਰ ਬਹੁਤ ਜ਼ਿਆਦਾ ਕੁ ਸੋਹਣਾ ਆ, ਕੁਝ ਸੋਚਣ ਸਮਝਣ ਦੀ ਜ਼ਰੂਰਤ ਨਹੀਂ ਹੈਗੀ ਐਡੀ। ਆਹ ਦੇਖੋ ਜੀ। ਤੇ ਇੱਕ ਹੋਰ ਗੱਲ ਦੱਸਦਾ ਜੀ, ਹੁਣ ਆਪਣੀ ਪਾਰਟੀ ਵੇਅਰ ਵੀਡੀਓ ਚੱਲੂਗੀ ਲਗਾਤਾਰ। ਜਿਨ੍ਹਾਂ ਨੇ ਵੀ ਪਾਰਟੀ ਵੇਅਰ ਸੂਟ ਲੈਣੀ ਹੈ, ਹੁਣ ਆਪਣਾ ਧਿਆਨ ਰੱਖਣਾ ਜੀ ਵੀਡੀਓ ਤੇ, ਫੁੱਲ ਪਾਰਟੀ ਵੇਅਰ ਸਟਾਕ ਚੱਲੂਗਾ ਜੀ ਰਾਮਟੈਕਸ ਦਾ ਤੇ Sweety Collections ਤੇ, ਤੇ ਦੂਜੇ ਚੈਨਲ ਤੇ ਕੋਈ ਹੋਰ ਬ੍ਰਾਂਡ ਹੁੰਦੇ ਆ ਜਿੱਦਾਂ, ਠੀਕ ਹੈ। ਆਪਣਾ ਜਿਹੜਾ Sweety Collections ਹੈ ਸਿਰਫ ਰਾਮਟੈਕਸ ਦਾ ਹੈ ਜੀ। ਆਹ ਦੇਖੋ ਬਹੁਤ ਪਿਆਰਾ ਜਿਹਾ ਪੀਸ। ਨੈਕਸਟ ਕਲਰ ਦੇਖੋ ਜੀ ਆਪਣਾ, ਇਹ ਹੈਗਾ ਜੀ ਆਪਣਾ ਬਹੁਤ ਪਿਆਰਾ ਜਿਹਾ ਰਾਮਾ ਬਲੂ ਜਿਹਾ ਕਲਰ ਹੁੰਦਾ ਆ ਜਿਹੜਾ, ਠੀਕ ਹੈ, ਬਹੁਤ ਪਿਆਰਾ ਜਿਹਾ। ਇਹ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਕੰਮ ਤੇ ਬਹੁਤ ਸ਼ਾਨਦਾਰ ਜਿਹਾ ਪੀਸ। ਆ ਦੇਖੋ ਗਜਬ ਜਿਹਾ ਪੀਸ, 2350 ਰੁਪਏ ਰੇਟ ਰਹੇਗਾ ਜੀ। ਸੁਪਰ ਫਾਈਨ ਚੀਜ਼, ਮਤਲਬ ਜੋ ਥੋੜਾ ਜਿਹਾ ਯੰਗ ਵੀ ਹੈ, ਥੋੜਾ ਅੱਛੀ ਚੀਜ਼ ਪਾਣਾ ਪਸੰਦ ਕਰਦੇ ਆ, ਫਟਾਫਟ ਸੂਟ ਦੀ ਬੁਕਿੰਗ ਕਰਾਣੀ ਹੈ ਕਿਉਂਕਿ ਲਿਮਟਿਡ ਜਿਹਾ ਸਟਾਕ ਹੈ, ਜ਼ਿਆਦਾ ਨਹੀਂ ਹੈਗਾ। ਥੋੜੇ ਜਿਹੇ ਸੂਟ ਦਿਖਾ ਰਹੀ ਹਾਂ ਤੁਹਾਨੂੰ ਅੱਜ। ਇਹਦਾ ਦੁਪੱਟਾ ਨਾ ਖੋਲ੍ਹੀ। ਆ ਦੇਖੋ ਜੀ ਨੈਕਸਟ ਪੀਸ, ਆ ਲਓ ਜੀ, ਇਹ ਦੇਖੋ ਕੱਪੜਾ ਬਹੁਤ ਜ਼ਿਆਦਾ ਕੁ ਸੋਹਣਾ ਆ ਜਿਸ ਹਿਸਾਬ ਦਾ ਰੇਟ ਆ। ਆ ਦੇਖੋ ਇਹ ਤੁਹਾਨੂੰ ਪੂਰਾ ਵਰਕ ਮਿਲ ਰਿਹਾ ਇਨਸਰਟਿੰਗ ਦੇ ਨਾਲ। ਇਹ ਘੇਰਾ ਆ ਜੀ, ਇਹਦੀ ਸਲਵਾਰ ਤੇ ਕੰਮ ਨਹੀਂ ਹੈ, ਠੀਕ ਹੈ। ਕੱਪੜਾ ਬਹੁਤ ਸੁਪੀਰੀਅਰ ਆ, ਪਿਓਰ ਚਨੌਨ ਦਾ ਲੇਸ ਲੱਗੀ ਹੋਇਆ ਦੁਪੱਟਾ ਮਿਲ ਰਿਹਾ। ਟੋਨ ਟੂ ਟੋਨ ਸੂਟ ਹੈ, 2350 ਰੁਪਏ। ਨੈਕਸਟ ਪੀਸ ਦੇਖੋ ਜੀ ਆਪਣਾ, ਇਹ ਵਾਲਾ ਰਹੇਗਾ ਜੀ, ਠੀਕ ਹੈ ਜੀ। ਨੈਕਸਟ ਪੀਸ ਆਪਣਾ ਇਹ ਰਹੂਗਾ, ਠੀਕ ਹੈ ਜੀ।
ਲਓ ਜੀ, ਇੱਕ ਪੀਸ ਇਹ ਹੈ। ਲਓ ਜੀ, ਠੀਕ ਹੈ, ਬਹੁਤ ਪਿਆਰੀ ਜਿਹੀ ਚੀਜ਼। ਇਹ ਸੀ ਜੀ ਅੱਜ ਦੀ ਕਲੈਕਸ਼ਨ। ਸੌਰੀ, ਇੱਕ ਸੂਟ ਹੋਰ ਹੈ, ਇਹ ਵੀ ਉਹੀ ਆ। ਲਓ ਜੀ, ਇਹ ਵੀ ਬਹੁਤ ਸੋਹਣਾ ਪੀਸ ਆ। ਆ ਦੇਖੋ, ਇਹ ਇੱਕੇ ਪੀਸ ਹੈ ਜੀ ਆਪਣੇ ਕੋਲ। ਅੱਛਾ, ਇਹ ਇੱਕੇ ਪੀਸ ਹੈ ਜੀ, ਸਿੰਪਲ ਪੈਨਲ ਤੇ ਕੰਮ, ਘੇਰੇ ਤੇ ਇਨਸਰਟਿੰਗ, ਟੋਨ ਟੂ ਟੋਨ ਬੜੀ ਮਿੱਠੇ ਜਿਹੇ ਲੈਮਨ ਯੈਲੋ ਦੀ ਤੁਹਾਨੂੰ ਸਲਵਾਰ ਮਿਲ ਰਹੀ ਹੈ। ਬੜਾ ਗਜਬ ਜਿਹਾ ਮਿਲ ਰਿਹਾ ਦੁਪੱਟਾ, 2350 ਰੁਪਏ। ਠੀਕ ਹੈ ਜੀ, ਇੱਕ ਵੈਲਵਟ ਦਾ ਸੂਟ ਦਿਖਾਉਂਦੇ ਆ ਜੀ ਤੁਹਾਨੂੰ। 2700 ਦਾ ਇਹ ਸੂਟ ਮਿਲੇਗਾ ਜੀ ਤੁਹਾਨੂੰ ਅੱਜ, 2700, 2700 ਰੁਪਏ ਦਾ ਇਹ ਲਾਸਟ ਪੀਸ। ਲਓ ਜੀ, ਜਿਹਨੂੰ ਪਸੰਦ ਆਂਦਾ ਹੈ ਸਕਰੀਨਸ਼ਾਟ ਲੈ ਕੇ WhatsApp number ਤੇ ਭੇਜਣਾ ਹੈ। ਰਾਮਟੈਕਸ ਬ੍ਰਾਂਡ ਹੈ ਜੀ, ਬਹੁਤ ਪਿਆਰਾ ਜਿਹਾ ਕੰਮ ਹੈ, ਬਹੁਤ ਫਾਈਨ ਚੀਜ਼ ਹੁੰਦੀ ਹੈ, ਪਤਾ ਹੀ ਹੈ ਤੁਹਾਨੂੰ, ਪਾਰਟੀ ਵੇਅਰ ਸੂਟ ਹੈ। ਠੀਕ ਹੈ, ਸਿੰਗਲ ਹੀ ਪੀਸ ਹੈ ਜੀ ਸਾਡੇ ਕੋਲ, ਇਹਦੇ ਕਈ ਸੈੱਟ ਅਸੀਂ ਸੇਲ ਕੀਤੇ ਆ, ਇਹ ਸਿੰਗਲ ਪੀਸ ਹੈ। ਲੋ ਜੀ, ਇਹ ਸੀ ਜੀ ਅੱਜ ਦੀ ਕਲੈਕਸ਼ਨ। ਫਟਾਫਟ ਆਪਣਾ ਸੂਟ ਬੁੱਕ ਕਰਾਉਣਾ ਹੈ ਤੇ ਕੱਲ੍ਹ ਨੂੰ ਕੱਢੂਗੇ ਆਪਾਂ ਜੀ ਲੱਕੀ ਡਰਾਅ, ਜਿਹੜੇ ਆਪਾਂ ਨੇ ਬੋਲਿਆ ਸੀ। ਕੱਲ੍ਹ ਨੂੰ ਸੇਲ the and ਡੇ ਹੋਏਗਾ ਜੀ, ਬਿਲਕੁਲ ਲਾਸਟ। ਠੀਕ ਹੈ ਜੀ, ਇੱਕ ਵਾਰ ਵੀਡੀਓ ਆਊਗੀ ਬਸ ਕੱਲ੍ਹ ਨੂੰ ਲਾਸਟ, ਤੇ ਕੱਲ੍ਹ ਲੱਕੀ ਡਰਾਅ ਵੀ ਉਹਦੇ ਵਿੱਚੋਂ ਕੱਢੂੰਗੀ। ਨੈਕਸਟ ਵੀਡੀਓ 'ਚ ਫਿਰ ਮਿਲੂੰਗੇ ਪਾਰਟੀ ਵੇਅਰ ਆਈਟਮਾਂ ਦੇ ਨਾਲ ਅੱਗੇ। Thank you so much.